ਹਾਂਜੀ, ਕੀ ਨਾਂ ਜੀ ਤੁਹਾਡਾ?
ਤਜਿੰਦਰ ਸਿੰਘ।
ਕੀ ਮਾਮਲਾ, ਅੱਜ ਇਕੱਠੇ ਹੋਏ ਹੋ?
ਮਾਮਲਾ ਇਹੀ ਹੈ ਜੀ, ਜੇ ਪੈਲੀ ਦਾ ਝਗੜਾ ਹੋਇਆ ਸਾਡਾ ਤੇ ਪਰਚਾ ਹੋਇਆ ਦੂਜੀ ਧਿਰ ਤੇ, 10 ਬੰਦਿਆਂ ਤੇ, ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਸਾਨੂੰ ਕਾਨੂੰਨ ਅਨੁਸਾਰ ਇਨਸਾਫ ਦਿਵਾਇਆ ਜਾਵੇ।
ਕਿੰਨੀ ਜ਼ਮੀਨ ਦਾ ਝਗੜਾ ਤੇ ਕੌਣ ਕੌਣ ਜਿਹੜੇ ਜਿਹਨਾਂ ਨੇ ਦਰਖਾਸਤ ਦਿੱਤੀ?
2 ਕਿੱਲੇ ਦਾ ਸਾਡਾ ਉੱਥੇ ਝਗੜਾ ਸੀਗਾ ਜੀ। 2 ਕਿੱਲੇ ਦਾ ਮੇਰੇ ਕੋਲ ਬਿਆਨਾ ਵਾ ਤੇ ਕਿੱਲੇ ਦਾ ਇਹ ਝਗੜਾ ਬਣਾਉਂਦੇ ਆ, ਜਿੱਥੇ ਕਬਜ਼ਾ ਕਰਦੇ ਆ, ਜਿਹੜਾ ਕੋਈ ਪਹਿਲੋਂ ਗਹਿਣੇ ਸੀਗਾ।
ਕੋਈ ਲਿਖਤ ਹੋਈ ਹੈ?
ਲਿਖਤਾਂ ਹੈਗੀਆਂ ਮੇਰੇ ਕੋਲ ਆ ਜੀ। ਪਹਿਲੋਂ ਰਜਿਸਟਰੀ ਹੋਈ ਉਹਦੀ, 2 ਕਿੱਲੇ ਦੇ ਜਿਹੜਾ ਬਿਆਨਾ ਆਇਆ ਫੁੱਲ ਪੇਮੈਂਟ ਦਾ। ਪੈਲੀ ਮੈਂ 10 ਸਾਲ ਤੋਂ ਵਾਹੁਣ ਡਿਆ ਜੀ। ਜਦੋਂ ਉਹਨੂੰ ਪੈਸੇ ਚਲੇ ਗਏ, ਉਹ ਬੰਦੇ ਨੇ ਮੈਨੂੰ ਪੈਲੀ ਛੱਡ ਦਿੱਤੀ। ਨਹੀਂ ਤੇ ਕੋਈ ਵੀ ਬੰਦਾ ਕੋਈ ਪੈਲੀ ਕਿੱਲੇ ਦੇ ਨਾਲ ਕਿੱਲਾ, ਉਹਨਾਂ ਦਾ ਤਕਸੀਮ ਦਾ ਦਾਅਵਾ ਚੱਲਦਾ ਸੀ, ਇਹ ਕਰਕੇ ਉਹਨੇ ਮੈਨੂੰ ਜਿਹੜਾ ਵੀ ਰਜਿਸਟਰੀ ਨਹੀਂ ਕੀਤੀ। ਤੇ ਬਾਕੀ ਕਾਨੂੰਨ ਬਾਰੇ ਮੈਂ ਡੂੰਘਾ ਕੋਈ ਜਾਣਕਾਰ ਨਹੀਂ ਸੀਗਾ, ਜਿਸ ਤਰ੍ਹਾਂ ਵੀ ਆਪਾਂ ਨੂੰ ਸਮਝ ਆਉਂਦੀ ਆ, ਓਨਾ ਕੁ ਮੈਂ ਲਿਖਾ ਲਿਆ। ਤੇ ਪੈਸੇ ਗਏ ਕਰਕੇ ਉਹਨਾਂ ਮੈਨੂੰ ਪੈਲੀ ਛੱਡੀ, ਉਸ ਤਰ੍ਹਾਂ ਤੇ ਕਿਲੋ ਖੰਡ ਨਹੀਂ ਚੁੱਕਣ ਦਿੰਦਾ। ਇੰਨੇ ਚਿਰ ਤੋਂ ਮੈਂ ਪੈਲੀ ਵਾਹੁਣ ਡਿਆ, ਗਰਦੌਰੀਆਂ ਮੇਰੇ ਨਾਮ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਇਨਸਾਫ ਦੀ ਮੰਗ ਕਰਦੇ ਆ। ਕਿਸੇ ਨਾਲ ਤੇ ਜਿਨ੍ਹਾਂ ਤੇ ਪਰਚਾ ਹੋਇਆ, ਕਮ ਸੇ ਕਮ ਉਹਨਾਂ ਨੂੰ ਫੜਿਆ ਤੇ ਜਾਵੇ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਹੈਗਾ ਬਈ ਆਪਣਾ ਹਰਪ੍ਰੀਤ ਸਿੰਘ, ਸੋਨਾ, ਸੁੱਖਾ ਤੇ ਬੱਬੂ, ਬਰਜਿੰਦਰ ਸਿੰਘ ਉਰਫ ਬੱਬੂ, ਜਿਹੜੇ ਮੇਰੇ ਨਾਲ ਕਹੀ ਮਾਰਨ ਪਿਆ, ਮੇਰੀ ਹੁਣ ਸੱਟ ਲਾਈ ਆ, ਮੇਰੀ ਉਂਗਲੀ ਟੁੱਟੀ ਆ। ਤੇ ਹਰਭਜਨ ਕੌਰ ਮੌਕੇ ਤੇ ਆ, ਮਨਦੀਪ ਕੌਰ ਮੌਕੇ ਤੇ ਲਲਕਾਰੇ ਮਾਰਦੀਆਂ। ਵੀਡੀਓ ਮੇਰੇ ਕੋਲ ਮੌਕੇ ਦੀ ਮੌਜੂਦ ਆ ਜੀ। ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ, ਮੈਂ ਤੇ ਇਹੋ ਮੰਗ ਕਰਦਾ।
ਹਾਂਜੀ, ਕੀ ਨਾਂ ਤੁਹਾਡਾ?
ਭਾਗ ਸਿੰਘ ਜੀ।
ਕੀ ਮਾਮਲਾ? ਅੱਛਾ, ਠੀਕ।
ਮਾਮਲਾ ਇਹਨਾਂ ਨੇ ਜ਼ਮੀਨ ਮਤਲਬ ਫੁੱਲ ਪੇਮੈਂਟ ਦਾ ਬਿਆਨਾ ਸੀ ਤੇ ਉਹ ਬਿਆਨੇ ਦੇ ਵਿੱਚ ਉਹਨਾਂ ਨੇ ਕਿਹਾ ਵੀ ਅਸੀਂ ਤਕਸੀਮ, ਉਹਨਾਂ ਦਾ ਭਰਾਵਾਂ ਦਾ ਝਗੜਾ ਚੱਲਦਾ ਸੀ, ਉਹਨਾਂ ਨੇ ਤਕਸੀਮ ਹੋਣ ਤੋਂ ਬਾਅਦ ਰਜਿਸਟਰੀ ਕਰਾਂਗੇ। ਉਹਦੇ ਵਿੱਚ ਉਸ ਬੰਦੇ ਦੀ ਡੈਥ ਹੋ ਗਈ। ਉਹ ਤਕਸੀਮ ਅਜੇ ਹੋਈ ਨਹੀਂ, ਇਹਨਾਂ ਨੇ ਉਹ ਕੋਰਟ 'ਚ ਕੇਸ ਲਾਇਆ ਜੀ। ਤੇ ਕੇਸ ਦੇ ਵਾਹ ਦੇ ਵਿੱਚ ਇਹਨਾਂ ਨੇ ਉਹ ਮਤਲਬ ਉਹਨਾਂ ਨੇ ਜ਼ਬਰਦਸਤੀ ਇਹਨਾਂ ਦੇ ਝੋਨਾ ਲੱਗੇ ਤੇ ਜਾ ਕੇ ਤੇ ਵਿੱਚ ਵਾਹੁਣਾ ਸ਼ੁਰੂ ਕਰਤਾ। ਉਹ 'ਚ ਝਗੜਾ ਆਇਆ ਉਸ ਟਾਈਮ ਤੇ ਤਜਿੰਦਰ ਸਿੰਘ ਨੂੰ ਸੱਟਾਂ ਲੱਗ ਗਈਆਂ। ਉਹਦਾ ਕਾਰਵਾਈ ਪਰਚਾ ਹੋਇਆ ਜੀ, ਪਰ ਪੁਲਿਸ ਪ੍ਰਸ਼ਾਸਨ ਕਰਦੀ ਕੁਛ ਨਹੀਂ ਗੀ। ਸਿਆਸੀ ਕਾਰਨ ਕਰਕੇ ਨਾ ਇਹਨਾਂ ਦੀ ਸੁਣਵਾਈ ਨਹੀਂ ਹੁੰਦੀ।
ਹਾਂਜੀ ਮੈਮ, ਕੀ ਨਾਂ ਤੁਹਾਡਾ?
ਹਾਂਜੀ ਸਰ, ਮੇਰਾ ਨਾਮ ਮਨਦੀਪ ਕੌਰ ਆ।
ਇੱਕ ਜ਼ਮੀਨ ਨੂੰ ਲੈ ਕੇ ਜਿਹੜਾ ਵਿਵਾਦ ਬਣਿਆ ਹੋਇਆ ਹੈ, ਤੇਜਿੰਦਰ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਤੇ ਕੋਈ ਹਮਲਾ ਵੀ ਹੋਇਆ ਹੈ ਤੇ ਜ਼ਮੀਨ ਨੂੰ ਲੈ ਕੇ ਜਿਹੜਾ ਕੁਝ ਪੈਸਿਆਂ ਦਾ ਲੈਣ ਦੇਣ ਵੀ ਹੈ ਤੇ ਉਹਦੀ ਕੁੱਟਮਾਰ ਕੀਤੀ। ਕੀ ਕਹਿਣਾ ਤੁਹਾਡਾ?
ਸਰ, ਐਵੇਂ ਦੀ ਕੋਈ ਗੱਲ ਨਹੀਂ ਆ। ਆਪਾਂ ਤਜਿੰਦਰ ਸਿੰਘ ਨੂੰ ਜ਼ਮੀਨ ਦਿੰਦੇ ਰਹੇ ਹਾਂ ਠੇਕੇ ਦੇ ਉੱਤੇ, ਕਿਉਂਕਿ 2007 ਤੋਂ ਸਾਡੇ ਫਾਦਰ ਸਾਹਿਬ, ਸਹੁਰਾ ਸਾਹਿਬ ਮੇਰੇ, ਉਹ ਜਲੰਧਰ ਮੂਵ ਹੋ ਗਏ ਸੀਗੇ ਤੇ ਉਸ ਤੋਂ ਮਗਰੋਂ ਇਹਨਾਂ ਨੂੰ ਜ਼ਮੀਨ ਠੇਕੇ ਤੇ ਦਿੰਦੇ ਰਹੇ। 20 ਤੱਕ ਇਹ ਸਾਨੂੰ ਠੇਕਾ ਠੂਕਾ ਦੇ ਹੀ ਦਿੰਦੇ ਰਹੇ, ਹੈ ਨਾ। 20 ਚ ਮੇਰੇ ਸਹੁਰਾ ਸਾਹਿਬ ਐਕਸਪਾਇਰ ਹੋ ਗਏ ਨੇ। ਉਸ ਤੋਂ ਮਗਰੋਂ ਸਾਨੂੰ ਆ ਕੇ ਡਰਾਉਣ ਧਮਕਾਉਣ ਲੱਗ ਪਏ ਵੀ ਤੁਹਾਡੇ ਬਿਆਨੇ ਹੋਏ, ਜੇ ਉਹ ਹੋਇਆ, ਉਹ ਹੋਇਆ ਨਾ। ਆਪਾਂ ਜਾ ਕੇ ਪੇਪਰ ਅਦਾਲਤ ਚੋਂ ਕਢਾਏ ਤੇ ਉਹ ਕੋਈ ਬਿਆਨਾ ਨਹੀਂ ਰਜਿਸਟਰ ਸੀਗਾ, ਜਦ ਕਿ ਉਹ ਗਹਿਣੇ ਸੀਗੀ ਜ਼ਮੀਨ 3 ਲੱਖ ਦੇ ਵਿੱਚ। ਤੇ ਇਹਨਾਂ ਨੂੰ ਕਿਹਾ ਕਿ 3 ਲੱਖ ਰੁਪਇਆ ਆਪਣਾ ਲੈ ਲਓ ਤੇ ਸਾਡੀ ਜ਼ਮੀਨ ਖਾਲੀ ਕਰ ਦਿਓ। ਤੇ ਕਹਿਣ ਲੱਗੇ ਕਿ ਨਹੀਂ, ਮੈਂ ਇੱਦਾਂ ਨਹੀਂ ਕਰਨਾ, ਜ਼ਮੀਨ ਨਹੀਂ ਤੁਹਾਨੂੰ ਦੇਣੀ, ਹੈ ਨਾ। ਫਿਰ ਆਪਾਂ ਐਸਡੀਐਮ ਆਫਿਸ ਜਾ ਕੇ ਕੇਸ ਫਾਈਲ ਕਰ ਦਿੱਤਾ ਆ। ਉਸ ਤੋਂ ਮਗਰੋਂ ਉਹ ਸਾਡੇ ਫੇਵਰ 'ਚ ਉਹਨਾਂ ਨੇ ਕਰਕੇ ਤੇ ਅਦਾਲਤ 'ਚ ਹੀ 3 ਲੱਖ ਰੁਪਇਆ ਰੱਖ ਦਿੱਤਾ ਸੀਗਾ। ਅਦਾਲਤ 'ਚ ਰੱਖਣ ਤੋਂ ਮਗਰੋਂ ਸਾਨੂੰ ਉਹਨਾਂ ਨੇ ਕਬਜ਼ਾ ਵੀ ਕਰਵਾਇਆ 18/7 ਨੂੰ। 18/7 ਤੋਂ ਮਗਰੋਂ ਆਪਾਂ 19 ਨੂੰ, ਇਹਨਾਂ ਨੇ ਜਾਂਦਿਆਂ ਨੂੰ ਸਾਡੇ ਖੇਤਾਂ 'ਚ ਝੋਨਾ ਲਾ ਦਿੱਤਾ ਸੀਗਾ ਤੇ 19 ਨੂੰ ਆਪਾਂ ਇਹਦੇ ਪੈਸੇ ਵੀ ਪੇ ਕਰਤੇ ਸੀਗੇ, ਹੈ ਨਾ। ਉਸ ਤੋਂ ਮਗਰੋਂ ਆਪਾਂ 23 ਤਰੀਕ, 23/7 ਨੂੰ ਆਪਣੀ ਜ਼ਮੀਨ ਨੂੰ ਪਾਣੀ ਲਾਉਣ ਗਏ ਆ। ਤੇ ਉਸ ਦਿਨ ਇਹਨਾਂ ਨੇ ਆ ਕੇ ਉੱਧਰੋਂ ਆਏ ਹਥਿਆਰ ਲੈ ਕੇ, ਆਪਣੇ ਪਿਸਟਲ ਸੀਗਾ ਇਹਨਾਂ ਕੋਲ, ਬਰਛੀ ਸੀਗੀ, ਕਹੀ ਸੀਗੀ, ਤੇ ਇਹਨਾਂ ਨੇ ਆਉਂਦਿਆਂ ਹੀ ਸਾਡੇ ਉੱਤੇ ਵਾਰ ਕਰਨੇ ਸ਼ੁਰੂ ਕਰ ਦਿੱਤੇ ਨੇ। ਇਹ ਸਾਡੀ ਲੜਾਈ।
ਕੋਈ ਵੀਡੀਓ ਵੀ ਕਹਿੰਦੇ ਬਣੀ ਹੋਈ ਹੈ ਇਸ ਸੰਬੰਧੀ?
ਹਾਂਜੀ ਸਰ, ਇਹਨਾਂ ਨੇ ਵੀਡੀਓ ਇਹ ਬਣਾਉਂਦੇ ਹੀ ਰਹੇ ਨੇ ਉੱਥੇ। ਸਾਡੇ ਕੋਲ ਵੀ ਵੀਡੀਓ ਹੈਗੇ ਆ ਅਦਾਲਤ ਦੇ ਵਿੱਚ। ਇਹ ਬਾਅਦ 'ਚੋਂ ਲੜਾਈ ਤੋਂ ਮਗਰੋਂ ਇਹ ਅਦਾਲਤ 'ਚ ਚਲੇ ਗਏ ਨੇ, ਮਤਲਬ, ਤੇ ਜਾ ਕੇ ਅਦਾਲਤ 'ਚ ਕਹਿੰਦੇ ਕਿ ਸਾਨੂੰ ਸਟੇ ਕਰ ਦਿਓ ਜੇ ਉਹ ਸਾਰੇ ਵੀਡੀਓ ਸਾਡੇ ਕੋਲ ਵੀ ਹੈਗੇ ਨੇ ਇਹਨਾਂ ਦੇ।
ਉਹਨਾਂ ਨੇ ਕੋਈ ਸੱਟ ਸੁੱਟ ਵੀ ਕੋਈ ਉਹਨਾਂ ਦੇ ਲੱਗੀ ਤਾਂ?
ਨਹੀਂ, ਬਿਲਕੁਲ ਸਰ, ਉਹ ਬਿਲਕੁਲ ਠੀਕ ਠਾਕ ਸੀਗੇ। ਮੇਰੇ ਕੋਲ ਵੀਡੀਓ ਹੈਗੇ ਨੇ, ਉਹ ਮੈਂ ਤੁਹਾਨੂੰ ਵਿਖਾ ਸਕਦੀ ਹਾਂ। ਉਹਨਾਂ 'ਚ ਕਿਤੇ ਵੀ ਸੱਟ ਨਹੀਂ ਹੈਗੀ। ਇਹਨਾਂ ਨੇ ਬਾਅਦ 'ਚੋਂ ਜਾ ਕੇ ਆਪਣਾ ਲਿਆ ਹੋਇਆ ਵਾ ਰਿਜ਼ਲਟ, ਬਾਅਦ 'ਚੋਂ ਉਹਦਾ ਲਿਆ ਹੋਇਆ, ਜਦ ਕਿ ਇਹ 6:30 ਵਜੇ ਤੱਕ ਉੱਥੇ ਲਾਈਵ ਹੀ ਰਹੇ ਨੇ, ਅਦਾਲਤ ਦੇ ਵਿੱਚ ਹੀ ਖੜ੍ਹੇ ਰਹੇ ਨੇ। ਸਾਡੀ ਲੜਾਈ 12:30 ਦੇ ਕਰੀਬ ਹੋਈ ਸੀਗੀ, 6:30 ਵਜੇ ਤੱਕ ਇਹ ਕੋਈ ਹਸਪੀਟਲ ਐਡਮਿਟ ਨਹੀਂ ਹੋਏ। ਜਿਹਦੇ ਨਾਲ ਸਾਡੀ ਇਹਨਾਂ ਦੀ ਲੜਾਈ ਹੋਈ ਸੀਗੀ, ਉਹ ਭਾਜੀ ਨੂੰ ਸੱਟ ਲੱਗੀ ਸੀ, ਆਪਾਂ ਹਸਪੀਟਲ ਕੈਰੋਂ ਦਾਖਲ ਰਹੇ ਹਾਂ। ਸਰ, ਮੰਗ ਇਹੀ ਆ ਕਿ ਸਾਨੂੰ ਨਜਾਇਜ਼ ਪਰਚੇ ਪਾਈ ਜਾਂਦੇ ਨੇ ਤੇ ਵੀ ਜਿਹੜਾ ਸਾਨੂੰ ਹਰਾਸਮੈਂਟ ਕਰਦੇ ਪਏ ਨੇ, ਇਹ ਨਾ ਸਾਨੂੰ ਕਰਿਆ
ਕੋਈ ਲਿਖਤੀ, ਉਹ ਕਹਿੰਦੇ ਸਾਡੇ ਕੋਲ ਸਬੂਤ ਹੈਗੇ ਆ ਜਿਨ੍ਹਾਂ ਦੇ ਮਤਲਬ ਕੋਈ 16 ਕੁ ਲੱਖ ਰੁਪਈਆ ਜਿਹੜਾ ਲੈਣ ਦੇਣ ਦਾ।
ਬਿਲਕੁਲ ਨਹੀਂ ਸਰ, ਜਿਹੜਾ ਬੰਦਾ 3 ਲੱਖ ਰੁਪਏ ਦੇ ਗਹਿਣੇ ਦੀ ਰਜਿਸਟਰੀ ਕਰਾ ਕੇ 3 ਲੱਖ ਰੁਪਇਆ ਦੇ ਰਿਹਾ, ਉਹ 16 ਲੱਖ ਰੁਪਇਆ ਐਵੇਂ ਥੋੜ੍ਹੀ ਦੇ ਦੇਗਾ, ਹੈ ਨਾ? ਇਹ ਤੇ ਸਾਰਾ ਫੇਕ ਆ। ਨਜਾਇਜ਼ ਉਹਨੂੰ ਸੀਗਾ ਵੀ ਚਲੋ ਮੈਂ ਡਰਾ ਧਮਕਾ ਦੇਵਾਂਗਾ, ਲੇਡੀਜ਼ ਹੈਗੀਆਂ ਨੇ ਵੀ ਡਰ ਜਾਣਗੇ, ਜਦ ਕਿ ਸਾਡਾ ਰਿਕਾਰਡ 'ਚ ਕਿਤੇ ਵੀ ਮਤਲਬ 16 ਲੱਖ ਰੁਪਇਆ ਅਦਾਲਤ ਨੇ ਪੇਸ਼ ਕਿਤੇ ਵੀ ਨਹੀਂ ਕਰ, ਪੇਪਰ ਕਿਤੇ ਵੀ ਨਹੀਂ ਪੇਸ਼ ਕਰ ਪਾਏ।
ਠੀਕ।
ਹਾਂਜੀ।
ਤੁਹਾਡਾ?
ਮੇਰਾ ਨਾਮ ਜੀ ਸੁਖਵੰਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ।
ਕੀ ਮਾਮਲਾ ਸਾਰਾ ਜਿਹੜਾ ਜ਼ਮੀਨ ਨੂੰ ਲੈ ਕੇ ਵਿਵਾਦ ਬਣਿਆ, ਝਗੜਾ ਵੀ ਹੋਇਆ ਤੇ ਪਰਚੇ ਵੀ ਹੋਏ ਨੇ?
ਵੇਖੋ ਜੀ, ਇਹ ਵਿਵਾਦ ਇਸ ਤਰ੍ਹਾਂ ਬਣਿਆ ਕਿ ਅਸੀਂ ਕਦੀ ਵੀ ਝੂਠੇ ਬੰਦੇ ਦੇ ਕਦੀ ਮਗਰ ਨਹੀਂ ਗਏ। ਅਸੀਂ ਕੁੜੀ ਦੇ, ਮਤਲਬ ਮਨਦੀਪ ਕੌਰ ਦੇ, ਜੋ ਬਲਰਾਜ ਸਿੰਘ ਦੀ ਨੂੰਹ ਆ, ਉਹਦੇ ਅਸੀਂ ਨਾਲ ਫੇਵਰ 'ਚ ਗਏ, ਕਿਉਂਕਿ ਦੋਵੇਂ ਸਿਰਫ ਜਨਾਨੀਆਂ ਸੀ, ਇੱਕ ਇਹਦੀ ਸੱਸ ਤੇ ਇੱਕ ਇਹ। ਇਹਨਾਂ ਨੇ ਸਾਡੀ ਯੂਨੀਅਨ ਕੋਲ ਆਏ ਆ, ਅਸੀਂ ਇਹਨਾਂ ਦੇ ਕਾਗਜ਼ ਵੇਖੇ ਆ, ਐਸਡੀਐਮ ਨੇ ਇਹਨਾਂ ਨੂੰ ਦਖਲ ਦਿੱਤਾ ਵਾ, ਸਾਰਾ ਕੁਝ ਦਿੱਤਾ। ਉਹ ਵੇਖਣ ਦੇ ਬਾਵਜੂਦ ਅਸੀਂ ਇਹਨਾਂ ਦੇ, ਮਤਲਬ ਕਿ ਇਹਨਾਂ ਨੂੰ, ਮਤਲਬ ਕਿ ਜਿਹੜੇ ਸਰਕਾਰੀ ਮਤਲਬ ਕਿ ਸਰਕਾਰ ਵੱਲੋਂ ਐਸਡੀਐਮ, ਫਿਰ ਐਸਡੀਐਮ ਵੱਲੋਂ ਆਰਡਰ ਹੋਏ, ਉਹਦੇ ਬਾਅਦ ਪਟਵਾਰੀ, ਮਾਲ ਪਟਵਾਰੀ ਗਏ ਆ, ਪੁਲਿਸ ਨਾਲ ਗਈ, ਇਹਨਾਂ ਨੂੰ ਦਖਲ ਕਰਾ ਕੇ ਆਈ ਆ, ਇਹਨਾਂ ਨੂੰ ਕਬਜ਼ਾ ਦਵਾ ਕੇ ਆਈ ਆ। ਉਹਦੇ ਵਿੱਚ ਅਸੀਂ ਇੱਕ ਵੱਟ ਦੀ ਮਿਣਤੀ ਕਰਾਉਣ ਵਿੱਚ ਅਸੀਂ ਵੱਟ ਪਾਉਣ ਵਾਸਤੇ ਗਏ ਵੀ ਕੋਈ ਬੰਦਾ ਮਤਲਬ ਕਿ ਗਲਤ ਆਵੇ ਨਾ, ਮਤਲਬ ਕਿ ਇਹਨਾਂ ਦੀ ਲੜਾਈ ਝਗੜਾ ਨਾ ਹੋ ਸਕੇ।
ਹਾਂਜੀ।
ਅਸੀਂ ਸਾਂਝੇ ਬੰਦੇ ਗਏ ਆ ਸਾਂਝੇ ਤੌਰ ਤੇ, ਜਦ ਕਿ ਸਾਡੇ ਤੇ ਨਜਾਇਜ਼ ਪਰਚਾ ਕਰਾਇਆ ਗਿਆ।
ਜੀ।
ਹਾਲਾਂਕਿ ਉੱਥੇ ਅਸੀਂ ਇਹਨਾਂ ਨੂੰ ਆਪਸ ਵਿੱਚ ਮਾੜਾ ਮਾੜਾ ਮੋੜ ਵੱਟ ਢਾਉਣ ਤੋਂ ਨੋਕ ਝੋਕ ਹੋਈ ਆ ਤੇ ਉਹ ਅਸੀਂ ਇਹਨਾਂ ਨੂੰ ਸਗੋਂ ਛਡਾਇਆ ਵਾ। ਛਡਾਉਣ ਦੇ ਬਾਵਜੂਦ ਵੀ ਸਾਡੇ 8-10 ਬੰਦਿਆਂ ਦੇ ਪਰਚਾ ਕਰਤਾ। ਇਹ ਸਾਡੇ ਨਾਲ ਬਹੁਤ ਬਿਲਕੁਲ ਨਜਾਇਜ਼ ਆ।